ਸੋਨੂੰ ਇੱਥੇ ਕਰਦੇ ਢੇਰੀ ਹਜੇ। ਲੈ ਜੀ, ਅੱਜ ਮੁੰਡਾ ਟਰਾਲਾ ਚਲਾ ਰਿਹਾ। ਦਿਨ ਹੋ ਗਿਆ ਜੀ ਅੱਜ ਐਤਵਾਰ। ਹਜੇ ਗੇਰੀ ਜਾ, ਮੈਂ ਬਾਅਦ ਚ ਚਿਣਦਾ। ਠੀਕ ਆ ਮਿਸਤਰੀ। ਅੱਜ ਹੀ ਪਟਾਈ ਹੋ ਰਹੀ ਹੈ ਜੀ ਆਪਣੀ ਵਿਹੜੇ ਦੀ। ਉਧਰ ਵੀਰ ਪੱਟਣ ਲੱਗਿਆ ਹੋਇਆ। bathroom ਦਾ ਹੀ ਕੰਮ ਆਪਣਾ ਅੰਦਰ ਡਨ ਹੋ ਗਿਆ। ਤਾਂ ਕੱਲ ਜਿਵੇਂ ਤੁਸੀਂ ਦੇਖਿਆ ਟਾਈਲਾਂ ਲਾ ਰਹੇ ਤੇ, ਤਾਂ bathroom ਦਾ ਹੀ ਕੰਮ ਆਪਣਾ ਫਿਨਿਸ਼ ਹੋ ਗਿਆ। ਟਾਈਲਾਂ ਲੱਗ ਚੁੱਕੀਆਂ ਜੀ ਸਾਰੇ bathroom 'ਚ। ਸੋਨੂੰ ਸਾਫ਼ ਵੀ ਕਰਤੀਆਂ ਟਾਈਲਾਂ। ਦੱਸੋ ਕੁਝ ਕਹਿਣਾ ਚਾਹੁੰਦੇ?
ਨਹੀਂ ਨਹੀਂ ਵੀਰੇ, ਮੈਂ ਨਹੀਂ।
ਹੈਂ ਆ ਮਿਸਤਰੀ ਦਾ
ਮਾੜਾ ਬੰਦਾ।
ਲੈ ਆ ਸਫਾਈ ਦੇਖੋ, ਦੇਖਦੇ ਆ ਬੰਦੇ ਖੜੇ ਵਿੱਚ ਟਾਈਲਾਂ ਦੇ। ਇਹਦਾ ਲਾਈਟਾਂ ਲੂਟਾਂ ਲੱਗੇ ਤੇ ਤੁਹਾਨੂੰ ਐਨ ਦਿਖਾਵਾਂਗੇ ਫਿਰ। ਇਹਦਾ ਥੋੜ੍ਹਾ ਜਿਹਾ ਅੰਦਰ ਹਨੇਰਾ ਹਜੇ। ਐਨ ਜਦ ਆਪਣਾ ਫਿਨਿਸ਼ ਹੋ ਗਿਆ ਜੀ ਕੰਮ, ਬਲੌਗ ਤੁਸੀਂ ਦੇਖਣਾ ਹੀ ਆ ਆਪਣੇ ਨਾਲ ਦੀ ਨਾਲ, ਜਦ ਤੱਕ ਆਪਣਾ ਪ੍ਰੋਪਰ ਰੈਡੀ ਨਹੀਂ ਹੁੰਦਾ ਕੰਮ ਐਨ। ਹਜੇ 10-15 ਵੀਡੀਓ ਹੋਰ ਆਉਣੀਆਂ ਤੁਹਾਡੇ ਪਾ। ਹਜੇ ਤਾਂ ਕੰਮ ਬਹੁਤ ਪਿਆ ਜੀ ਆਪਣਾ। ਆਹ ਰਗੜਾਈ ਰਗੜੂਈ ਦਾ ਕੰਮ ਆ ਹਜੇ। ਆਹ ਬਸ ਕੰਧਾਂ ਸੁੱਕ ਚੱਲੀਆਂ ਜੀ ਹੁਣ, ਸਮਝ ਲਓ। ਆਹ ਸਾਹਮਣੇ ਵਾਲੀਆਂ ਕੰਧਾਂ ਆਪਣੀਆਂ ਥੋੜ੍ਹੀਆਂ ਨਰਮ ਨਰਮ ਆ, ਤੇ ਥੱਲੇ ਵਾਲੀ ਟਾਇਲ ਵੀ ਤੁਸੀਂ ਦੇਖਿਓ ਫਿਰ, ਜਿਹੜੀ ਇੱਥੇ ਥੱਲੇ ਲੱਗਣੀ ਆਈ ਆਪਣੇ ਸਾਰੀ, ਉਹ ਵੀ ਬਸ ਸਿਰਾ ਹੈ ਗੱਲਬਾਤ। ਠੀਕ ਹੈ ਜੀ, ਆਉਣ ਵਾਲੇ ਬਲੌਗਾਂ ਦੇ ਵਿੱਚ ਬਸ ਆਹ ਮਾੜੀ ਜਿਹੀ ਨਰਮ ਆ, ਫਿਰ ਰਗੜਾਈ ਸ਼ੁਰੂ ਹੋ ਜਾਣੀ। ਤੇ ਮੌਸਮ ਠੀਕ ਦਾ ਹੀ ਅੱਜ ਧੁੱਪਾਂ ਹੀ ਨਿਕਲੀ ਹੋਈ ਤੀ, ਤਾਂ ਕਰਕੇ ਜੀ ਫਿਰ ਵਿਹੜੇ ਦਾ ਹੁਣ ਸ਼ੁਰੂ ਕਰ ਲਿਆ ਕੰਮ। ਅੱਧਾ ਕੰਮ ਤਾਂ ਖਿੱਚਤਾ ਵੀਰ ਨੇ, ਐਨ ਪੱਟ ਛੱਡਿਆ। ਬਸ ਹੁਣ ਹੋਰ ਸਾਨੂੰ ਘੰਟੇ ਕੁ ਦਾ ਕੰਮ ਆ ਹਨਾ, ਬਸ ਫਿਰ ਚਿਣ ਦੇਵਾਂ ਫਿਰ ਮੈਂ ਹੁਣ। ਲਿਆਈ ਜਾ ਫਿਰ ਤੂੰ ਟਰਾਲੇ ਭਰ ਭਰ। ਬਸ ਅੱਜ ਦਾ ਆਪਣਾ ਆਹੀ ਹੋਣਾ ਜੀ ਕੰਮ ਆ। ਇੰਨਾ ਇੱਧਰ ਚੱਠੇ ਲਾ ਛੱਡੇ ਆਪਾਂ ਨੇ, ਇੱਧਰ ਆਹ ਲਾ ਛੱਡੇ ਆ। ਹੋਊਗੀ 4-5 ਹਜ਼ਾਰ ਇੱਟ ਹੈ ਨਾ ਸੋਨੂੰ, ਇੰਨੀ ਕੁ ਤਾਂ ਹੈਗਾ ਮਾਲ।
ਲੈ ਜੀ, ਐਡਾ ਚੱਠਾ ਚਿਣਤਾ, ਉਧਰ ਉਹ ਚਿਣਤਾ। ਕਿੰਨਾ ਕੁ ਰਹਿ ਗਿਆ ਜੀ? ਨਿਬੜ ਚੱਲਿਆ? ਦੋ ਟਰਾਲੇ ਰਹਿ ਗਏ ਹੈ। ਉਹ ਠੀਕ ਹੈ। ਲੈ ਯਾਰ, ਸਾਡਾ ਮਿਸਤਰੀ ਸਾਹਿਬ ਥੱਕੇ ਪਏ ਆ ਅੱਜ ਇਹ। ਤੋਰ ਦੇਖੋ ਮਿਸਤਰੀ ਦੀ।
ਤਕਰੀਬਨ ਰਲਦਾ ਮਿਲਦਾ ਹੀ ਹੋਊ। ਥੋੜਾ ਜਿਹਾ ਉੱਚਾ, 30% ਦਾ ਫਰਕ ਹੈ ਅੰਦਰ।
ਅੰਦਰ ਮਾੜਾ ਜਿਹਾ ਉੱਚਾ, ਬਾਹਰ ਸੇਮ ਜਿਹਾ ਹੀ ਆ।
ਥੋੜਾ ਜਿਹਾ ਜ਼ਿਆਦਾ।
ਸਾਰੀ ਸਫਾਈ ਕਰ ਦਿੰਦੇ ਆ ਹੁਣ, ਉੱਪਰ ਪਹੁੰਚਾ ਦਿੰਦੇ ਆ ਜੀ। ਤੁਹਾਨੂੰ ਸਾਰਾ ਬਦਲੇ ਹੋਣਾ ਹੈ। ਅੱਜ ਗਾਰਡਮੈਂਟ ਆਹ ਮਿਲ ਜੂਗਾ, ਆਹ ਵਾਲਾ ਹੋਦੀ ਵਾਲਾ।
ਮਿਲ ਜਾਣਾ, ਢੱਕਣੇ ਲੱਗਣਾ ਬਸ, ਉਹ ਦੋ ਇੱਟਾਂ ਲਾ ਕੇ ਉੱਪਰ ਐ ਉਹਦੇ ਨਾਲ ਢੱਕਣਾ ਰੱਖਣਾ ਉੱਪਰ ਜਾ ਕੇ ਬਸ।
ਆ ਵੀ ਸਾਰੀਆਂ ਬਦਲ ਹੋ ਜਾਣੀਆਂ। ਨਵਾਂ ਉੱਥੇ ਪੀਸ ਬਣੇ ਹੋਏ ਪਏ ਆ ਜੀ ਇੱਧਰ ਦੂਏ ਪਾਸੇ, ਹੈ ਨਾ? ਹਾਂ, ਟੈਕਨੋਮੈਟ ਚ।
ਚਾਹੇ ਇੱਥੇ ਪਿੰਡੋਂ ਕੰਮ ਹੀ ਚੱਕ ਲਿਓ।
ਹਾਂ, ਪਾਣੀ ਹੁਣ ਇੱਧਰ ਤੇ ਕਿਚਨ ਵਾਲਾ ਇਹਦੇ ਚ ਗਿਰਦਾ ਆ ਕੇ, ਨਾ ਦੂਜਾ bathroom ਵਾਲਾ ਵੀ ਇੱਥੇ ਹੀ ਆਉਂਦਾ, ਜਾਣੀ ਪੈਪ ਵੱਖਰੇ ਵੱਖਰੇ ਆ ਆਪਣੇ, ਹਨਾ? ਜਿਹੜਾ ਇੱਧਰ ਆਪਣਾ ਅੰਦਰ ਹੀ ਵਾਲਾ, ਉਹਦੇ ਵਾਲਾ ਉਹ ਇੱਧਰ ਨੂੰ ਆਉਂਦਾ, ਉਹਨੇ ਇੱਧਰ ਨੂੰ ਹੋ ਕੇ ਇੱਧਰ ਤੇ ਆ ਕੇ ਪੈਪ ਨੇ ਇਹਦੇ ਚ ਆ ਜਾਣਾ, ਇਹ ਹੁੱਦੀ ਚ, ਇੱਥੇ ਤੇ ਇੱਧਰ ਨੂੰ ਬਾਹਰ ਨੂੰ ਚਲੇ ਜਾਣਾ।
ਅੰਗਰੇਜ਼ੀ ਕਾ ਲਾ ਲਈਏ? ਨਾ ਨਾ, ਹੋ ਜਾਣਾ ਜੀ ਐ ਤਾਂ ਡਾਊਨ ਹੈ ਨਾ, ਪੈ ਜਾਣਾ ਤੁਹਾਨੂੰ ਫਰਕ।
ਪਪੀਤੇ ਦੇ ਬੂਟੇ।
ਪਪੀਤੇ ਦੇ ਬੂਟੇ ਨਾਲ। ਪਹਿਲਾ ਫਲ ਸੋਨੂੰ ਨੂੰ ਹੀ ਦੇਣਾ। ਲੋ ਜੀ, ਸਾਰਾ ਸਾਫ ਸਫਾਈਆ ਹੋ ਗਿਆ। ਹੁਣ ਅੰਦਰ ਨਾਲੋਂ ਥੋੜਾ ਜਿਹਾ ਡਾਊਨ ਰਹੂਗਾ ਜੀ ਵਿਹੜਾ ਬਾਹਰ ਵਾਲਾ ਵੀ। ਮੂਹਰਲਾ ਫਰੰਟ ਜਿਹਾ ਹੀ ਪੱਕਾ ਇਹਦਾ, ਆਹ ਸਾਰਾ ਕੱਚਾ ਹੀ ਆ। ਸ਼ਾਇਦ ਡਾਊਨ ਕਰ ਦਾਂਗੇ ਅੰਦਰ ਦੇ ਨਾਲੋਂ ਆਪਾਂ ਥੋੜਾ ਜਿਹਾ ਇਹਨੂੰ, ਵੀ ਵਿਹੜਾ ਥੋੜਾ ਜਿਹਾ ਡਾਊਨ ਹੋ ਜਾਣਾ ਆਪਣਾ, ਵੀ ਅੰਦਰ ਵਾਲਾ ਆਪਣਾ ਉੱਚਾ ਰਹੂਗਾ। ਸਹੀ ਹੈ ਜੀ। ਉੱਥੇ ਸਾਰਾ ਉਧਰ ਤੱਕ ਜਿੱਥੇ ਗਾਹ ਜੇ ਆ, ਉਹ ਸਾਰਾ ਪੱਕਾ ਹੋ ਜਾਣਾ ਇੱਧਰ ਨੂੰ। ਇਹ ਆਪਣੀ ਕਹੀ ਦੀ ਸੇਧ ਤੇ।